ਗੋਰੇ ਕਰ ਦਿੱਤੇ ਨੇ ਜ਼ੀਰੋ। ਮੁੰਡਾ ਸਰਪੰਚਾਂ ਦਾ ਰੱਖਦਾ ਮਹਿੰਗੇ ਸ਼ੌਂਕ ਵੱਲੇ। ਗਿੱਲਾਂ ਦੇ ਮੁੰਡੇ ਨੇ ਰੱਖੀ ਹੈ ਖੁਦਦਾਰੀ ਪੱਲੇ। ਕੁਲਦੀਪ ਪਰਿੰਗੜੀ ਦਾ ਕਹਿੰਦਾ ਬਖਸ਼ੀ ਰੱਬ ਸਰਦਾਰੀ, ਬਾਂਹ ਫੜ ਕੇ ਛੱਡਦਾ ਨਹੀਂ ਬਿੱਲਾ ਗਿੱਲ ਪੁਗਾਉਂਦਾ ਯਾਰੀ। ਆਓ ਬਾਂਹ ਫੜ ਕੇ ਛੱਡਦਾ ਨਹੀਂ ਦੀਨੇ ਵਾਲੀਆ ਜੱਟ ਪੁਗਾਉਂਦਾ ਯਾਰੀ।
ਕੈਰੋਂ ਵਾਲੇ ਭਰਾਵਾਂ ਨਾਲ ਵੀ ਯਾਰੀ ਹੈ ਬਿੱਲੇ ਗਿੱਲ ਦੀਨੇ ਵਾਲੀਏ ਦੀ। ਆਓ ਸਾਂਭਿਓ ਗੱਭਰੂ ਨੂੰ। ਵਿੱਕੀ ਲੰਮਿਆ, ਕੀ ਚੱਕਰ ਹੋਇਆ ਹੈ? ਆਓ ਸਾਹਮਣੇ ਇਧਰਲੇ ਪਾਸੇ। ਉਹ ਸਾਂਭਿਓ, ਸਾਂਭਿਓ। ਵਾਹਿਗੁਰੂ, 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 ਵਾਹਿਗੁਰੂ।
ਬਾਈ ਥੋੜਾ ਭੀੜ ਛੱਡ ਦਿਓ ਯਾਰ, ਭੀੜ ਛੱਡ ਦਿਓ ਮੇਰੇ ਵੀਰ। ਇੱਕ ਬੇਨਤੀ ਹੈ, ਗੱਡੀ ਬਾਈ ਜੀ ਲੈ ਕੇ ਆਓ ਕੋਈ, ਬੇਨਤੀ ਹੈ, ਗੱਡੀ ਲੈ ਆਓ ਬਾਈ ਜੀ ਜਲਦੀ। ਹੱਥ ਜੋੜ ਕੇ ਬੇਨਤੀ ਬਾਈ ਜੀ, ਗੱਡੀ ਜਲਦੀ ਲੈ ਆਓ, ਪਲੇਅਰ ਦੇ ਚੋਟ ਲੱਗੀ ਯਾਰ, ਚੋਟ ਬਾਹਲੀ ਡੂੰਘੀ ਆ, ਗੱਡੀ ਲੈ ਕੇ ਆਓ ਮੇਰੇ ਭਰਾ।
ਅਸੀਂ ਜਿਹੜਾ ਟੂਰਨਾਮੈਂਟ ਇੱਥੇ ਬੰਦ ਕਰ ਦਿੱਤਾ ਹੈ। ਉਹ ਇੱਕ ਸਧਾਰਨ ਜਿਹੇ ਪਰਿਵਾਰ ਦਾ ਖਿਡਾਰੀ ਹੈ। ਜਦੋਂ ਸੱਟ ਫੇਟਾਂ ਲੱਗ ਜਾਂਦੀਆਂ, ਤੁਹਾਨੂੰ ਪਤਾ ਹੈ ਵੀ ਬਹੁਤ ਮੁਸ਼ਕਲ ਹੋ ਜਾਂਦਾ ਹੈ। ਮੈਨੂੰ ਲੱਗਦਾ ਘਰ ਦੇ ਵਿੱਚੋਂ ਜੱਗੇ ਵੱਡਾ ਵੀ ਹੈ ਤੇ ਪਿੱਛੇ ਤਿੰਨ ਚਾਰ ਉਹਦੇ ਭੈਣਾਂ ਵੀ ਹੈ। ਤੇ ਮੇਰੀ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਜਿੰਨੇ ਵੀ ਵੀਰ ਇੱਥੇ ਆ, ਅਸੀਂ ਵੀ ਹੈ, ਪਲੇਅਰ ਵੀ ਹੈ, ਸਾਰੇ ਰਲ ਮਿਲ ਕੇ ਆਪਾਂ ਹੰਭਲਾ ਮਾਰੀਏ। ਜਿੰਨੇ ਵੀ ਪੈਸੇ ਇਕੱਠੇ ਹੋ ਸਕਦੇ ਆ, ਆਪਾਂ ਰਲ ਮਿਲ ਕੇ ਸਾਰੇ ਕਰੀਏ ਭਰਾ ਬਣ ਕੇ, ਤਾਂ ਕਰਕੇ ਉਸ ਖਿਡਾਰੀ ਦੀ ਲੱਤ ਦਾ ਇਲਾਜ ਹੋ ਸਕੇ। ਤੇ ਆਪਾਂ ਨੂੰ ਹੌਸਲਾ ਵੀ ਦੇਣਾ ਹੈ। ਜਿਹੜੇ ਵੀਰ ਲਾਈਵ ਦੇ ਉੱਪਰ ਜੁੜੇ ਆ, NRI ਭਰਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਸੀਚੇ ਵਾਲੀਆ ਸਾਡਾ ਗੁਰਵਿੰਦਰ ਇੱਕ ਸਧਾਰਨ ਜਿਹੇ ਪਰਿਵਾਰ ਦਾ ਖਿਡਾਰੀ ਹੈ, ਬੜੀ ਮਿਹਨਤ ਕਰਕੇ ਉਹ ਇੱਥੋਂ ਤੱਕ ਆਇਆ ਸੀਗਾ। ਭਾਣੇ ਵਾਪਰ ਜਾਂਦੇ ਆ, ਸੱਟਾਂ ਲੱਗ ਜਾਂਦੀਆਂ। ਵਾਹਿਗੁਰੂ ਮਿਹਰ ਕਰੇ ਵੀ ਕਿਸੇ ਦੇ ਸੱਟ ਫੇਟ ਆਉਣ ਵਾਲੇ ਟਾਈਮ ਵਿੱਚ ਨਾ ਲੱਗੇ। ਸਾਡੀਆਂ ਟੀਮਾਂ ਸਾਡੇ ਨਾਲ ਹੈ। NRI ਵੀਰਾਂ ਨੂੰ ਮੇਰੀ ਬੇਨਤੀ ਆ, ਹੋਰ ਵੀ ਜਿਹੜੇ ਵੀਰ ਸਹਿਯੋਗ ਕਰ ਸਕਦੇ ਆ, ਸਾਰਿਆਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਭਰਾ ਬਣ ਕੇ ਵੱਧ ਤੋਂ ਵੱਧ ਸਹਿਯੋਗ ਕਰਿਓ। ਮੈਂ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਾਂਗਾ, ਸਾਰੀਆਂ ਟੀਮਾਂ ਨੂੰ, ਸਾਰੇ ਪਲੇਅਰਾਂ ਨੂੰ, ਸਾਰੇ ਰੈਫਰੀਆਂ ਨੂੰ, ਸਾਰੇ ਕਮੈਂਟੇਟਰਾਂ ਨੂੰ ਵੀ ਜਿੰਨਾ ਬਣਦਾ ਜੁੜਦਾ ਜਿਹੜਾ ਆਪਾਂ ਉਹ ਭਰਾ ਦੇ ਨਾਲ ਖੜ ਸਕੀਏ। ਆਓ ਰਲ ਮਿਲ ਕੇ ਹੰਭਲਾ ਮਾਰ ਕੇ ਅਸੀਂ ਚੱਕਰ ਵੀ ਲਾਵਾਂਗੇ। ਅਸੀਂ ਆਪਣੇ ਵੱਲੋਂ ਵੀ ਜਿਹੜੇ ਜਿੰਨਾ ਹੋ ਸਕਦਾ ਹੈ, ਉਹ ਭਰਾ ਦੀ ਹੈਲਪ ਲਈ ਯੋਗਦਾਨ ਪਾਵਾਂਗੇ। ਸਾਰੇ ਪਲੇਅਰ, ਸਾਰੀਆਂ ਪਲੇਅਰਾਂ ਦੇ ਜਿਹੜੇ ਟੀਮਾਂ ਦਾ ਇੱਕ ਪਲੇਅਰ ਸਾਡੇ ਨਾਲ ਹੋਵੇਗਾ ਤੇ ਦਰਸ਼ਕਾਂ ਦੀ ਕਚਹਿਰੀ ਅਸੀਂ ਚੱਕਰ ਲਾਵਾਂਗੇ। ਜ਼ਰੂਰ ਉਸ ਖਿਡਾਰੀ ਦੀ ਹੈਲਪ ਲਈ ਵੱਧ ਚੜ੍ਹ ਕੇ ਸਹਿਯੋਗ ਪਾਇਓ, ਹੌਸਲਾ ਵੀ ਦਿਓ, ਅਰਦਾਸ ਵੀ ਕਰਿਓ ਉਸ ਨੌਜਵਾਨ ਦੇ ਲਈ ਵੀ ਉਹ ਜਲਦੀ ਠੀਕ ਹੋ ਕੇ ਇਹਨਾਂ ਮੈਦਾਨਾਂ ਦੇ ਵਿੱਚ ਆਵੇ। ਗਿੱਲ ਸਾਹਿਬ, ਜਿੰਨਾ ਵੀ ਤੁਸੀਂ ਵੱਧ ਤੋਂ ਵੱਧ ਸਹਿਯੋਗ ਉਸ ਮੁੰਡੇ ਦੀ ਸੱਟ ਲਈ ਕਰ ਸਕਦੇ ਹੋ ਤੇ ਕਰਿਓ ਜ਼ਰੂਰ।
ਚੇਅਰਮੈਨ ਸਾਹਿਬ ਜੀ, ਮੈਂ ਬੇਨਤੀ ਕਰਾਂਗਾ, ਜਦੋਂ ਤੁਸੀਂ ਹੁੰਦੇ ਹੋ ਤੇ ਉਦੋਂ ਤਾਂ ਫਿਰ ਗੱਲਾਂ ਹੀ ਵੱਖਰੀਆਂ ਹੋ ਜਾਂਦੀਆਂ, ਕਿਉਂਕਿ ਮੈਂ ਇੱਕ ਪਲੇਅਰ ਦੇ ਸੱਟ ਲੱਗੀ ਵੇਖੀ ਨੰਦੌਰ ਪਿੰਡ ਦੇ ਵਿੱਚ, ਉਦੋਂ ਭੁੱਲਰ ਸਾਹਿਬ ਆਪ ਆਏ ਸੀ ਨਾਲ। ਮੈਨੂੰ ਲੱਗਦਾ 50,000 ਰੁਪਇਆ ਉਹਨਾਂ ਨੇ ਮਦਦ ਕੀਤੀ ਸੀ, ਇਹ ਖਾਸੀਅਤ ਹੁੰਦੀ ਹੈ। ਔਰ ਨਾਲ ਸਾਡੇ ਉਦੋਂ ਭੈਣ ਜੀ ਆਏ ਸੀ ਹਨਾ। ਤੇ ਮੇਰੀ ਬੇਨਤੀ ਹੈ, ਕਿਰਪਾ ਕਰਕੇ ਸੱਟਾਂ ਫੇਟਾਂ ਲੱਗ ਜਾਂਦੀਆਂ, ਤੁਸੀਂ ਤੁਹਾਡੇ ਇਸ ਇਲਾਕੇ ਦੀ ਜਿਹੜੀ ਵਾਗਡੋਰ ਹੈ ਤੁਹਾਡੇ ਹੱਥਾਂ ਦੇ ਵਿੱਚ ਹੈ, ਇਹ ਸੱਟਾਂ ਫੇਟਾਂ ਲੱਗ ਜਾਂਦੀਆਂ, ਪਰ ਤੁਸੀਂ ਖੜੋ ਯਾਰ ਥੰਮ ਬਣ ਕੇ, ਅੱਜ ਲੋੜ ਹੈ ਖੜਨ ਦੀ। 10,000 ਰੁਪਇਆ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਟਰਾਂਸਪੋਰਟ ਮੰਤਰੀ ਪੰਜਾਬ, ਚੇਅਰਮੈਨ ਸਰਦਾਰ ਦਿਲਬਾਗ ਸਿੰਘ ਜੀ ਪੀਏ ਸਾਹਿਬ, ਉਹਨਾਂ ਵੱਲੋਂ। ਬਾਕੀ ਹੋਰ ਉਹ ਕਹਿੰਦੇ ਵੀ ਜਿਹੜਾ ਇਲਾਜ ਦੇ ਉੱਪਰ ਖਰਚਾ ਆਵੇਗਾ, ਅਸੀਂ ਥੰਮ ਬਣ ਕੇ ਉਹ ਪਲੇਅਰ ਦੇ ਨਾਲ ਖੜੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਟਰਾਂਸਪੋਰਟ ਮੰਤਰੀ ਪੰਜਾਬ, ਦਿਲਬਾਗ ਸਿੰਘ ਜੀ ਚੇਅਰਮੈਨ, ਹਰਜਿੰਦਰ ਸਿੰਘ ਜੀ ਸਰਪੰਚ ਦੀਨੇਵਾਲ ਤੇ ਨਾਲ ਸਮੁੱਚੀ ਕੈਰੋਂ ਦੀ ਪ੍ਰਬੰਧਕ ਕਮੇਟੀ, ਹੋਰ ਸਾਡੇ ਖਿਡਾਰੀ, ਸਾਡੇ ਕੋਚ ਸਾਹਿਬਾਨ, ਕਿਉਂਕਿ ਥੋੜੀ ਸੱਟ ਲੱਗ ਗਈ ਹੈ, ਉਹ ਤਾਂ ਨਹੀਂ ਸੁਣ ਰਿਹਾ ਹੋਵੇਗਾ, ਪਰ ਜਦੋਂ ਸੁਣੂਗਾ, ਅਸੀਂ ਉਹਦੇ ਅੱਜ ਵੀ ਨਾਲ ਹੈ, ਕੱਲ ਵੀ ਨਾਲ ਹੈ, ਕਬੱਡੀ ਜਗਤ ਨਾਲ ਹੈ, NRI ਵੀਰ ਨਾਲ ਹੈ, ਨੱਥੂ ਚੱਕ ਦੀ ਪ੍ਰਬੰਧਕ ਕਮੇਟੀ ਨਾਲ ਹੈ। 20,000 ਰੁਪਇਆ ਪ੍ਰਬੰਧਕ ਕਮੇਟੀ ਵੱਲੋਂ ਉਸ ਖਿਡਾਰੀ ਦੇ ਲੱਤ ਦੇ ਇਲਾਜ ਲਈ ਹੈ। ਮੇਰੀ ਬੇਨਤੀ ਹੈ, ਸਾਡੇ ਸਰਦਾਰ ਗੁਰਦੀਪ ਸਿੰਘ ਜੀ ਫਤਿਹ ਟਰਾਂਸਪੋਰਟ ਦੁਬਈ, 5100 ਉਹਨਾਂ ਵੱਲੋਂ ਹੈ। ਆ ਰਾਜੇ।